ਨਾਲ ਵਿਆਹ ਹੋਇਆ ਸੀ, ਹੈ ਨਾ?
ਹੂੰ।
ਉਸ ਤੋਂ ਬਾਅਦ ਉਹ ਕਲਾਕਾਰ ਬਣੇ, ਤਾਂ ਉਹ ਜਦ ਉਹ ਤੁਸੀਂ ਸਾਰੀ ਚੀਜ਼ਾਂ ਦੇਖੀਆਂ, ਉਹ ਸਾਰਾ ਸਮਾਂ ਚੇਤੇ ਆਇਆ ਮੁੜ ਕੇ ਕਿ ਕਿਉਂਕਿ ਉਸ ਟਾਈਮ ਤੁਹਾਡੀ ਵੀ ਇੱਕ ਬਹੁਤ ਵੱਡੀ ਸਟਰਗਲ ਸੀਗੀ, ਉਹ ਚੇਤੇ ਆਇਆ ਮੁੜ ਕੇ ਸਮਾਂ?
ਹਾਂ, ਆਉਂਦਾ ਹੀ ਹੈ ਜੀ, ਬਿਲਕੁਲ ਆਉਂਦਾ ਉਹ ਸਮਾਂ ਚੇਤੇ ਆਉਂਦਾ ਉਹ।
ਨਹੀਂ ਸਾਡੇ, ਹਾਂ, ਹੁੰਦਾ ਹੀ ਆ, ਹੁੰਦਾ ਹੀ ਆ। ਬਹੁਤ।
ਬਹੁਤ ਸਮਾਂ ਉਹ ਜਿਹੜਾ ਸੀਗਾ ਉਹਨਾਂ ਨੇ, ਇਹਨਾਂ ਨੇ ਤਾਂ ਦੇਖਿਆ, ਅਸੀਂ ਤਾਂ ਬੱਚੇ ਸੀਗੇ, ਛੋਟੇ ਸੀਗੇ, ਹਨਾ।
ਜੀ। ਹੂੰ ਹੂੰ ਹੂੰ
ਇਹਨਾਂ ਨੇ ਤਾਂ ਚੜ੍ਹਾਈ ਵੀ ਦੇਖੀ ਹੈ, ਇਹਨਾਂ ਨੇ ਗਰੀਬੀ ਵੀ ਦੇਖੀ ਹੈ, ਇਹਨਾਂ ਨੇ ਸਾਰਾ ਕੁਝ ਦੇਖਿਆ।
ਹੂੰ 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 ਹੂੰ
ਸਹੀ ਗੱਲ ਆ।
ਹਾਂ, ਤੇ ਉਹ ਤਾਂ ਫਿਰ ਆਉਂਦਾ ਹੀ ਹੈ ਵੀਰੇ ਯਾਦ ਉਹ ਤਾਂ।
ਅਸੀਂ ਤਾਂ ਇਹ ਕਹਿੰਦੇ ਆ ਵੀ ਇੰਨਾ ਪੈਸਾ ਔਖਾ ਕਮਾਇਆ,
ਹੂੰ
ਹੂੰ।
ਖਾਣ ਦਾ ਹੁਕਮ ਨਹੀਂ ਕੋਈ।
ਸੁੱਖ ਨਹੀਂ ਮਿਲਿਆ ਉਹਨਾਂ ਨੂੰ।
ਹੁਕਮ ਨਹੀਂ ਮਿਲਿਆ।
ਹੰਢਾਇਆ ਨਹੀਂ ਉਹਨਾਂ ਨੇ।
ਹੂੰ।
ਜਿਵੇਂ ਅਸੀਂ ਪਹਿਲਾਂ, ਚੱਲ ਘਰਾਂ 'ਚ ਹੁੰਦੀਆਂ ਹੀ ਨੇ ਗੱਲਾਂ,
ਹਾਂ,
ਜੀ
ਇੰਨਾ ਅਸੀਂ ਦੇਖੇ ਨੇ ਦਿਨ ਦੇਖੇ ਆ, ਜਾਂ ਇਹਨਾਂ ਤੋਂ ਪੜ੍ਹ ਨਹੀਂ ਹੋਇਆ, ਜੇ ਵੀ ਇਹ ਆਪਦਾ ਕਾਰਖਾਨੇ ਲੱਗ ਗਏ ਫਲੈਟ 'ਚ, ਵੀ ਇੰਨਾ ਪੈਸਾ ਕਮਾ ਕੇ ਵੀ ਨਹੀਂ ਖਾਣ ਦਾ ਆਰਡਰ ਹੋਇਆ, ਬਸ ਗਿਆ,
ਜੀ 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 ਜੀ।
ਔਲਾਦ ਦਾ ਸੁੱਖ ਨਹੀਂ ਮਿਲਿਆ ਸਾਨੂੰ, ਮਾਂ ਬਾਪ ਦਾ ਸੁੱਖ ਨਹੀਂ ਮਿਲਿਆ ਜੀ।
ਬਿਲਕੁਲ ਬਿਲਕੁਲ।
ਕੁਛ ਨਹੀਂ ਮਿਲਿਆ।
ਹੂੰ
ਹਾਂਜੀ।
ਬੱਚਿਆਂ ਨੂੰ ਜਮਾਂ ਹੀ ਨਹੀਂ ਮਾਂ ਪਿਓ ਦਾ, ਲੋਕਾਂ ਵਾਂਗੂ ਫੋਟੋਆਂ ਦੇਖਦੇ ਆ।
ਹਾਂ।
ਹੂੰ।
ਨਹੀਂ ਮਿਲਿਆ।
ਐਗਜ਼ੈਕਟਲੀ, ਬਿਲਕੁਲ।
ਜਿਹੜੀ ਮੇਰੀ ਛੋਟੀ ਗੁੱਡੀ ਆ, ਉਹ ਸਾਰੀ 8 ਮਹੀਨਿਆਂ ਦੀ ਸੀ।
ਅੱਛਾ।
ਬੇਟੀ ਮੇਰੀ
ਹੂੰ ਹੂੰ
ਕਮਲ ਤਾਂ ਬਾਹਲੀ ਛੋਟੀ ਸੀ ਜੀ।
ਛੋਟੀ ਸੀ।
ਹੂੰ। ਤੇ ਹਾਂਜੀ ਹਾਂਜੀ
ਇਹ 3 ਸਾਲ ਦੇ ਸੀਗੇ।
ਹਾਂ,
ਹਾਂਜੀ ਹਾਂਜੀ।
ਅਮਨ ਮੇਰੇ ਕੋਲ 6 ਕੁ ਸਾਲ ਦੀ ਸੀਗੀ।
ਇਹ ਬੱਚੇ ਸਾਡੇ ਥੋੜ੍ਹੇ ਜਿਹੇ ਸੀਗੇ, ਜਾਣੀ ਆਪਦਾ ਆਪ ਸੰਭਾਲਣ ਵਾਲੇ।
ਹੂੰ।
3-4 ਸਾਲ ਦਾ ਮੈਂ ਸੀਗਾ,
ਹਾਂ
ਜੀ
6 ਕੁ ਸਾਲ ਦੀ ਮੇਰੇ ਖਿਆਲ ਅਮਨ ਭੈਣ ਸੀਗੀ।
ਹਾਂ,
ਜੀ ਜੀ।
ਅਸੀਂ ਥੋੜਾ ਭੱਜੇ ਨੱਸੇ ਫਿਰਦੇ ਸੀ ਬਸ।
ਬਸ ਥੋੜ੍ਹਾ ਥੋੜ੍ਹਾ ਹੀ ਫਰਕ, ਥੋੜ੍ਹਾ ਥੋੜ੍ਹਾ ਹੀ ਫਰਕ ਸੀਗਾ।
ਹਾਂਜੀ।
ਹਾਂ,
ਹੂੰ ਹੂੰ। ਤੇ ਨਾ ਬਹੁਤ ਲੋਕਾਂ ਨੇ ਇਹ ਵੀ ਉਸ 'ਚ ਵੀ ਦਿਖਾਇਆ ਕਿ ਕਈ ਤਾਂ ਜਿਹੜਾ ਪੈਸਾ ਸੀ ਉਹ ਰਿਸ਼ਤੇਦਾਰ ਲੁੱਟ ਕੇ ਲੈ ਗਏ।
ਹੂੰ।
ਤੁਸੀਂ ਕਹਿੰਦੇ ਨਾ ਉਹ ਆਖਰੀ ਉਹਦੇ ਵਿੱਚ ਜਿਹੜਾ ਸੀਨ ਵੀ ਹੈਗਾ ਫਿਲਮ ਦੇ ਵਿੱਚ ਕਿ ਤੁਸੀਂ ਉਸ ਦੁੱਖ ਨੂੰ ਹੰਢਾਉਂਦੇ ਲੰਘ ਗਏ, ਲੋਕ ਸਾਰਾ ਕੁਝ ਜੋ ਸੀਗਾ ਉਹਨਾਂ ਦਾ ਉਹ ਲੁੱਟ ਕੇ ਲੈ ਗਏ।
ਨਹੀਂ ਨਹੀਂ, ਉਹ ਤਾਂ ਜੀ ਉਹਨਾਂ ਦਾ ਜੋ ਸੀਗਾ ਉਹ ਤਾਂ ਬੈਂਕ ਬਿੱਲ ਦੇ ਵਿੱਚ ਹੀ ਸੀਗਾ।
ਅਸੀਂ ਤਾਂ ਜਿਹੇ ਜਿਹੇ ਪਹਿਲਾਂ ਸੀਗੇ, ਜਿਹੇ ਜਿਹੇ ਪਹਿਲਾਂ ਸੀ,
ਜੀ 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 ਜੀ।
ਹੂੰ।
ਉਹ ਜਿਹੇ ਹੁਣ ਵਾ,
ਅੱਛਾ ਜੀ।
ਹੂੰ।
ਬਿਲਕੁਲ ਬਿਲਕੁਲ।
ਉਹ ਜਿਹੀ ਹੁਣ ਵਾ।
ਹੂੰ ਹੂੰ
ਜਿਹੜੇ ਲੈ ਗਏ ਉਹ ਤਾਂ ਫਿਲਮ 'ਚ ਵੀ ਦਿਖਾਇਆ ਗਿਆ, ਊਂ ਵੀ ਲੋਕਾਂ ਨੂੰ ਪਤਾ ਵਾ।
ਹੂੰ ਹੂੰ।
ਜਿਹੜੇ ਖਾ ਗਏ ਉਹ ਵੀ ਜਿਉਂਦੇ ਰਹਿਣ।
ਜੀ ਜੀ।
ਜਿਵੇਂ ਅਸੀਂ ਤਾਂ ਹੈਗੇ ਆ, ਤਾਂ ਆਪਦੇ ਦਿਨ ਕੱਢੀ ਜਾਣੇ ਨੇ।
ਬਿਲਕੁਲ ਬਿਲਕੁਲ ਬਿਲਕੁਲ।